ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਫੇਰ ਇੱਕ ਵਾਰ YouTube channel ਦੇ ਉੱਪਰ। ਅਸੀਂ ਹਰ ਰੋਜ਼ ਤੁਹਾਡੇ ਨਾਲ ਇੱਕ ਦੀ ਸਪੀਡ ਦੀ, ਪਾਵਰ ਦੀ ਤੇ ਸਟੈਮਿਨੇ ਦੀ ਆਪਾਂ ਜਿਹੜੀ ਆ ਐਕਸਰਸਾਈਜ਼ ਸ਼ੇਅਰ ਕਰਦੇ ਆ। ਅੱਜ ਸਾਡਾ ਸਪੀਡ ਵਰਕ ਜਿਹੜਾ ਵਾ ਉਹ ਚੱਲ ਰਿਹਾ ਵਾ ਤੇ ਆਪਾਂ ਸਾਰਾ ਵਰਕ ਕੰਪਲੀਟ ਕਰ ਲਿਆ। ਹੁਣ ਇੱਕ ਐਕਸਰਸਾਈਜ਼ ਜਿਹੜੀ ਸਪੀਡ ਦੇ ਵਿੱਚ ਸਾਰੇ ਐਥਲੈਟਸ ਦੇ player, kabaddi player, hockey player, football player ਜਿਹੜੇ ਆ ਉਹ ਐਕਸਰਸਾਈਜ਼ ਲਾਉਂਦੇ ਆ, ਉਹ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ ਕਿ ਉਹ ਕਿੱਦਾਂ ਲਾਉਣੀ ਆ। ਉਹ ਐਕਸਰਸਾਈਜ਼ ਹੈ ਕਿਹੜੀ ਆ? ਸਪਰਿੰਟਾਂ। ਸਪਰਿੰਟਾਂ ਜਿਹੜੀਆਂ ਵਾ ਉਹ ਸਾਰੇ ਹੀ ਗਰਾਊਂਡ ਦੇ ਵਿੱਚ ਲਾਉਂਦੇ ਆ, ਪਰ ਜਿਹੜੀ ਅੱਜ ਆਪਾਂ ਸਪਰਿੰਟ ਤੁਹਾਨੂੰ ਲਾ ਕੇ ਵਿਖਾਲਣ ਲੱਗੇ ਆ, ਇਹ ਸਪਰਿੰਟ ਜਿਹੜੀ ਆ ਐਡਵਾਂਸ ਲੈਵਲ ਦੀ ਆ। ਇਹਦੇ ਨਾਲ ਤੁਹਾਡੀ ਸਪੀਡ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਊਗਾ ਤੇ ਤੁਸੀਂ ਇਹ ਜਿਹੜੀ ਐਕਸਰਸਾਈਜ਼ ਜਿਹੜੀ ਆ ਉਹ ਆਪਣੇ ਵਰਕ ਦੇ ਵਿੱਚ ਜ਼ਰੂਰ ਸ਼ਾਮਲ ਕਰਨੀ ਆ। ਤੇ ਪਹਿਲੀ ਸਪਰਿੰਟ ਜਿਹੜੀ ਆ ਉਹ ਤੁਹਾਨੂੰ ਲਾ ਕੇ ਦੱਸਣ ਲੱਗੇ ਆ ਆਪਾਂ। ਪਹਿਲਾਂ ਬੈਕ ਹਿੱਸੇ ਦਾ ਨਾ। ਫਾਸਟ। Very good. ਇਹ ਜਿਹੜੀ ਸਪਰਿੰਟ ਆਪਾਂ ਲਾਈ ਹੈ ਨਾ, ਪਹਿਲੀ ਵਿਸਲ ਤੇ ਬੈਕ ਜਾਣਾ, ਦੂਜੀ ਵਿਸਲ ਵੱਜਣੀ, ਫੇਰ ਅੱਗੇ ਭੱਜਣਾ। ਪਲੇਅਰ ਨੂੰ ਪਤਾ ਨਾ ਹੋਵੇ ਕਿ ਵਿਸਲ ਕਦੋਂ ਵੱਜਣੀ ਆ, ਤੁਸੀਂ ਉਹਦੇ ਬੈਕ ਸਾਈਡ ਤੇ ਹੋ ਕੇ ਰਹਿਣਾ ਤੇ ਉਹਦੇ ਨਾਲ ਇਹ ਆ ਕਿ ਉਹਦਾ ਮਾਈਂਡ ਵੀ ਜਿਹੜਾ ਵਾ ਉਹ ਪੂਰਾ ਐਕਸਰਸਾਈਜ਼ ਦੇ ਵਿੱਚ ਲੱਗੂਗਾ। ਇਹ ਇੱਕ ਸਪਰਿੰਟ ਇਸ ਤਰੀਕੇ ਦੀ ਹੋ ਗਈ। ਹੁਣ ਦੂਸਰੀ ਸਪਰਿੰਟ ਜਿਹੜੀ ਆ, ਸਾਰਿਆਂ ਨੇ ਪਰਲੇ ਪਾਸੇ ਉਧਰ ਮੂੰਹ ਕਰ ਲਓ, ਕੰਧ ਵੱਲ ਨੂੰ ਜਾਣਾ, ਪਰੇ ਨੂੰ ਪਹਿਲੀ ਵਿਸਲ ਤੇ, ਫਿਰ ਇੱਧਰ ਨੂੰ, ਠੀਕ ਆ? ਹੁਣ ਦੂਸਰੀ ਸਪਰਿੰਟ ਵੇਖ ਲਿਓ। Fast, very good. ਜਿਹੜੀ ਇਹ ਸਪਰਿੰਟ ਲਾਈ ਆ, ਉਹਦੇ ਨਾਲ ਤੁਹਾਡੇ ਜਿਹੜੇ ਗੋਡੇ ਦੇ ਆ, ਥਾਈ ਦੇ ਜਿਹੜੇ ਸਾਈਡ ਮਸਲ ਆ, ਉਹ ਮਜ਼ਬੂਤ ਹੋਣਗੇ। ਅੱਜ ਕੱਲ੍ਹ ਜਦੋਂ ਆਪਾਂ ਕਬੱਡੀ ਦੇ ਵਿੱਚ ਡਾਜ ਮਾਰਦੇ ਆ ਨਾ, ਤੇ ਸਾਡੇ ਇੱਧਰੋਂ ਜਿਹੜੇ ਮਸਲ ਜਿਹੜੇ ਆ ਉਹ ਕਈ ਵਾਰੀ ਇੰਜਰ ਹੋ ਜਾਂਦੇ ਆ। ਇਹ ਉਹਨਾਂ ਮਸਲਾਂ ਵਾਸਤੇ ਆ, ਸਟਰੋਂਗ ਕਰਨ ਵਾਸਤੇ ਸਾਈਡ ਨੂੰ। ਹੁਣ ਦੂਜੇ ਪਾਸੇ ਨੂੰ ਮੂੰਹ ਕਰ ਲਓ। ਜਲਦੀ ਜਲਦੀ। ਫਾਸਟ। Very good. ਇਹ ਤੀਜਾ ਤਰੀਕਾ ਹੋ ਗਿਆ। ਇੱਧਰ ਨੂੰ ਗਿਆ ਜਾ ਕੇ ਫਿਰ ਆਪਾਂ ਇੱਧਰ ਨੂੰ ਭੱਜੇ। ਇਹਦੇ ਨਾਲ ਤੁਹਾਡੇ ਐਸ ਸਾਈਡ ਦੇ ਮਸਲ ਜਿਹੜੇ ਆ ਉਹ ਸਟਰੋਂਗ ਹੋਣਗੇ। ਚੌਥੀ ਜਿਹੜੀ ਸਪਰਿੰਟ ਆ, ਉਹ ਵੀ ਤੁਸੀਂ ਨੋਟ ਕਰ ਲਿਓ। ਹੁਣ ਉੱਧਰ ਨੂੰ ਮੂੰਹ ਕਰਕੇ ਭੱਜਣਾ ਪਹਿਲਾਂ ਥੋੜ੍ਹਾ ਜਿਹਾ, ਵਿਸਲ ਤੇ ਭੱਜਣਾ, ਫਿਰ ਸਿੱਧਾ ਮੂੰਹ ਕਰਕੇ ਆਉਣਾ, ਠੀਕ ਆ? ਪਰਲੇ ਪਾਸੇ ਨੂੰ ਮੂੰਹ ਕਰਕੇ ਘੁੰਮ ਜਿਓ। ਹਾਂ, ਫਾਸਟ, ਤੇਜ਼, ਤੇਜ਼। Very good. ਇਹ ਤੁਸੀਂ, ਆਪਾਂ ਤੁਹਾਨੂੰ ਚਾਰ ਤਰੀਕੇ ਦੀਆਂ ਸਪਰਿੰਟਾਂ ਦੱਸੀਆਂ ਵਾ। ਇਹ ਤੁਸੀਂ ਇਹਨੂੰ ਪੰਜ ਪੰਜ ਕਰਕੇ ਤੁਸੀਂ ਪੰਜੂ ਚੌਕਾ 20, 20 ਸਪਰਿੰਟਾਂ ਤੁਹਾਡੀਆਂ ਹੋ ਜਾਣੀਆਂ। ਇਹਨੂੰ ਹੌਲੀ ਹੌਲੀ ਵਧਾ ਕੇ ਤੁਸੀਂ ਇਹਨੂੰ ਘੱਟੋ ਘੱਟ ਵੀ ਜੇ ਤੁਸੀਂ 50 ਤੋਂ ਲੈ ਕੇ 100 ਤੱਕ ਲਾਓਗੇ ਨਾ, ਮੰਨ ਲਓ ਤੁਸੀਂ 20-20 ਸਪਰਿੰਟਾਂ ਵੀ ਜਾਂ 25-25 ਸਪਰਿੰਟਾਂ ਇੱਕ ਤਰੀਕੇ ਤੇ ਲਾਓਗੇ, ਤੇ ਤੁਹਾਡੇ ਗੋਡੇ ਦੇ ਮਸਲ, ਤੁਹਾਡੇ ਪੱਟ ਦੇ ਮਸਲ, ਤੁਹਾਡੇ ਆ ਬੈਕ ਦੇ ਚੂਲਿਆਂ ਦੇ ਮਸਲ ਕਦੀ ਵੀ ਗਰਾਊਂਡ ਦੇ ਵਿੱਚ ਇੰਜਰ ਨਹੀਂ ਹੋਣਗੇ। ਉਮੀਦ ਕਰਦੇ ਆ ਕਿ ਤੁਹਾਡਾ ਇਸ ਵੀਡੀਓ ਦੇ ਨਾਲ ਕਾਫੀ ਹੈਲਪ ਹੋਊਗੀ। ਧੰਨਵਾਦ ਜੀ ਸਾਰਿਆਂ ਦਾ।